ਧਨਤੇਰਸ ਤੇ ਜਰੂਰ ਖਰੀਦ ਕੇ ਲਿਆਓ ਇਹ ਚੀਜ਼, ਚੁੰਬਕ ਦੀ ਤਰ੍ਹਾਂ ਖਿੱਚ ਲਿਆਵੇਗੀ ਪੈਸਾ। ਹਿੰਦੂ ਧਰਮ ਵਿੱਚ ਧਨਤੇਰਸ ਪੂਜਾ ਦਾ ਵਿਸ਼ੇਸ਼ ਮਹੱਤਵ ਹੈ। ਇਸ ਦਿਨ ਨੂੰ ਧਨ ਤ੍ਰਿਯੋਦਸ਼ੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਧਨਤੇਰਸ ਨੂੰ ਇੱਕ ਬਹੁਤ ਹੀ ਸ਼ੁਭ ਦਿਨ ਮੰਨਿਆ ਜਾਂਦਾ ਹੈ। ਦਿਵਾਲੀ ਤੋਂ 2 ਦਿਨ ਪਹਿਲਾਂ ਧਨਤੇਰਸ ਦਾ ਤਿਉਹਾਰ ਮਨਾਇਆ ਜਾਂਦਾ ਹੈ। ਧਨਤੇਰਸ ਦੇ ਦਿਨ ਭਗਵਾਨ ਧਨਵੰਤਰੀ, ਮਾਂ ਲਕਸ਼ਮੀ ਅਤੇ ਕੁਬੇਰ ਦੇਵ ਦਾ ਪੂਜਨ ਕੀਤਾ ਜਾਂਦਾ ਹੈ। ਨਾਲ ਹੀ ਧਨਤੇਰਸ ਦੇ ਦਿਨ ਸਭ ਤੋਂ ਜ਼ਿਆਦਾ ਖਰੀਦਦਾਰੀ ਵੀ ਧੂਮ ਨਾਲ ਹੁੰਦੀ ਹੈ। ਧਨਤੇਰਸ ਦੇ ਦਿਨ ਨਵੀਆਂ ਚੀਜ਼ਾਂ ਨੂੰ ਖਰੀਦਣਾ ਬੇਹੱਦ ਸ਼ੁਭ ਹੁੰਦਾ ਹੈ। ਮਾਨਤਾ ਹੈ ਕਿ ਇਸ ਦਿਨ ਜੋ ਵੀ ਚੀਜ਼ਾਂ ਖਰੀਦੀਆਂ ਜਾਂਦੀਆਂ ਹਨ, ਉਸ ਵਿੱਚ 13 ਗੁਣਾ ਵਾਧਾ ਹੁੰਦਾ ਹੈ। ਇਸ ਲਈ ਲੋਕ ਧਨਤੇਰਸ ਦੇ ਦਿਨ ਵਾਹਨ, ਸੋਨਾ, ਚਾਂਦੀ ਅਤੇ ਬਰਤਨ ਖਰੀਦਦੇ ਹਨ। ਅੱਜ ਕੱਲ੍ਹ ਵੱਧਦੀ ਮਹਿੰਗਾਈ ਦੀ ਵਜ੍ਹਾ ਨਾਲ ਸੋਨਾ, ਚਾਂਦੀ ਜਾਂ ਫਿਰ ਮਹਿੰਗੀਆਂ ਚੀਜ਼ਾਂ ਖਰੀਦ ਪਾਉਣਾ ਹਰ ਕਿਸੇ ਲਈ ਸੰਭਵ ਨਹੀਂ ਹੈ। ਹਾਲਾਂਕਿ ਸ਼ਾਸਤਰਾਂ ਵਿੱਚ ਸੋਨੇ ਚਾਂਦੀ ਤੋਂ ਇਲਾਵਾ ਵੀ ਕੁਝ ਅਜਿਹੀਆਂ ਚੀਜ਼ਾਂ ਬਾਰੇ ਦੱਸਿਆ ਗਿਆ ਹੈ ਜੋ ਮਾਂ ਲਕਸ਼ਮੀ ਨੂੰ ਬੇਹੱਦ ਪ੍ਰਿਯ ਹਨ। ਇਹਨਾਂ ਨੂੰ ਤੁਸੀਂ ਧਨਤੇਰਸ ਦੇ ਦਿਨ ਖਰੀਦ ਕੇ ਘਰ ਲਿਆ ਸਕਦੇ ਹੋ। ਲੇਕਿਨ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਮਾਤਾ ਰਾਣੀ ਨਾਲ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਦੀ ਜ਼ਰੂਰ ਲਿਖੋ। ਆਓ ਪਹਿਲਾਂ ਜਾਣਦੇ ਹਾਂ ਧਨਤੇਰਸ ਦਾ ਮਹੱਤਵ ਕੀ ਹੈ। ਧਾਰਮਿਕ ਮਾਨਤਾਵਾਂ ਅਨੁਸਾਰ ਧਨਤੇਰਸ ਤੇ ਸਮੁੰਦਰ ਮੰਥਨ ਦੇ ਦੌਰਾਨ ਦੇਵੀ ਲਕਸ਼ਮੀ ਪ੍ਰਗਟ ਹੋਈ ਸੀ। ਇਸ ਲਈ ਇਸ ਵਿਸ਼ੇਸ਼ ਦਿਨ ਤੇ ਧਨਤੇਰਸ ਦਾ ਤਿਉਹਾਰ ਮਨਾਇਆ ਜਾਂਦਾ ਹੈ। ਨਾਲ ਹੀ ਇਸ ਵਿਸ਼ੇਸ਼ ਦਿਨ ਤੇ ਧਨ ਦੇ ਦੇਵਤਾ ਕੁਬੇਰ ਅਤੇ ਭਗਵਾਨ ਧਨਵੰਤਰੀ ਦੀ ਪੂਰੇ ਵਿਧੀ ਵਿਧਾਨ ਨਾਲ ਪੂਜਾ ਅਰਚਨਾ ਕੀਤੀ ਜਾਂਦੀ ਹੈ ਅਤੇ ਨਾਲ ਹੀ ਇਸ ਦਿਨ ਸੋਨੇ ਚਾਂਦੀ ਨਾਲ ਬਣੀਆਂ ਚੀਜ਼ਾਂ ਨੂੰ ਖਰੀਦਣਾ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਅਜਿਹਾ ਕਰਨ ਨਾਲ ਸਾਧਕ ਨੂੰ ਸੁੱਖ ਸਮਰਿੱਧੀ ਦੀ ਪ੍ਰਾਪਤੀ ਹੋ ਸਕਦੀ ਹੈ ਅਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਧਨਤੇਰਸ ਦੇ ਦਿਨ ਕੀ ਕੀ ਖਰੀਦ ਕੇ ਲਿਆਉਣਾ ਚਾਹੀਦਾ ਹੈ? ਨੰਬਰ 1, ਸੁਪਾਰੀ। ਪੂਜਾ ਪਾਠ ਵਿੱਚ ਸੁਪਾਰੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਸੁਪਾਰੀ ਨੂੰ ਬ੍ਰਹਮਦੇਵ, ਯਮਦੇਵ ਅਤੇ ਇੰਦਰਦੇਵ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਧਨਤੇਰਸ ਦੇ ਦਿਨ ਪੂਜਾ ਦੇ ਬਾਅਦ ਸੁਪਾਰੀ ਨੂੰ ਤਿਜੋਰੀ ਵਿੱਚ ਰੱਖੋ। ਇਸ ਨਾਲ ਤੁਹਾਡੇ ਜੀਵਨ ਵਿੱਚ ਕਦੇ ਧਨ ਦੀ ਕਮੀ ਨਹੀਂ ਹੋਵੇਗੀ ਅਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ।
ਨੰਬਰ 2, ਉੱਲੂ ਦੀ ਤਸਵੀਰ। ਉੱਲੂ ਮਾਤਾ ਲਕਸ਼ਮੀ ਦਾ ਵਾਹਨ ਹੈ ਅਤੇ ਇਹ ਨਕਾਰਾਤਮਕ ਊਰਜਾ ਦਾ ਨਾਸ਼ ਕਰਦਾ ਹੈ। ਇਸ ਲਈ ਧਨਤੇਰਸ ਦੇ ਦਿਨ ਉੱਲੂ ਦੀ ਤਸਵੀਰ ਖਰੀਦ ਕੇ ਘਰ ਲਿਆਓ। ਫਿਰ ਇਸ ਨੂੰ ਸ਼ਾਮ ਨੂੰ ਪੂਜਾ ਦੇ ਬਾਅਦ ਅਲਮਾਰੀ ਤੇ ਚਿਪਕਾ ਦਿਓ ਜਾਂ ਫਿਰ ਇਸ ਤਸਵੀਰ ਨੂੰ ਕਿਸੇ ਇਸ ਤਰ੍ਹਾਂ ਦੀ ਜਗ੍ਹਾ ਤੇ ਰੱਖੋ ਜਿੱਥੇ ਤੁਸੀਂ ਧਨ ਰੱਖਦੇ ਹੋ। ਅਜਿਹਾ ਕਰਨ ਨਾਲ ਉੱਲੂ ਦੀ ਫੋਟੋ ਧਨ ਸਥਾਨ ਵਿੱਚ ਹੋਣ ਨਾਲ ਧਨ ਦਾ ਆਗਮਨ ਵੱਧਦਾ ਹੈ ਅਤੇ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 3, ਬਤਾਸ਼ੇ ਦਾ ਭੋਗ। ਹਿੰਦੂ ਧਰਮ ਵਿੱਚ ਸ਼ੁਭ ਕਾਰਜ ਵਿੱਚ ਬਤਾਸ਼ੇ ਦਾ ਭੋਗ ਲਗਾਇਆ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਮਾਤਾ ਲਕਸ਼ਮੀ ਨੂੰ ਬਤਾਸ਼ਾ ਸਭ ਤੋਂ ਪ੍ਰਿਯ ਹੈ। ਧਨਤੇਰਸ ਦੀ ਪੂਜਾ ਵਿੱਚ ਮਾਤਾ ਲਕਸ਼ਮੀ ਨੂੰ ਬਤਾਸ਼ੇ ਦਾ ਭੋਗ ਜ਼ਰੂਰ ਲਗਾਓ। ਅਜਿਹਾ ਕਰਨ ਨਾਲ ਮਾਂ ਪ੍ਰਸੰਨ ਹੁੰਦੀ ਹੈ ਅਤੇ ਤੁਹਾਡੇ ਅੰਨ ਧਨ ਦੇ ਭੰਡਾਰ ਭਰਦੀ ਹੈ। ਨੰਬਰ 4, ਦੀਪਦਾਨ। ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਲਈ ਧਨਤੇਰਸ ਦੇ ਦਿਨ ਮਿੱਟੀ ਦੇ ਦੀਪਕ ਖਰੀਦ ਕੇ ਲਿਆਓ ਅਤੇ ਘਰ ਦੇ ਬਾਹਰ ਦੀਪਮਾਲਾ ਬਣਾ ਕੇ ਜਲਾਓ। ਅਜਿਹਾ ਕਰਨ ਨਾਲ ਤੁਹਾਨੂੰ ਜਲਦੀ ਹੀ ਕਰਜ਼ ਤੋਂ ਮੁਕਤੀ ਮਿਲੇਗੀ। ਨੰਬਰ 5, ਪਾਨ ਦੇ ਪੱਤੇ ਲਿਆਉਣਾ। ਸ਼ਾਸਤਰਾਂ ਵਿੱਚ ਧਨਤੇਰਸ ਤੇ ਪਾਨ ਦੇ ਪੱਤੇ ਲਿਆਉਣਾ ਬੇਹੱਦ ਸ਼ੁਭ ਦੱਸਿਆ ਗਿਆ ਹੈ, ਕਿਉਂਕਿ ਪਾਨ ਦੇ ਪੱਤੇ ਲਕਸ਼ਮੀ ਨੂੰ ਵਿਸ਼ੇਸ਼ ਪ੍ਰਿਯ ਹਨ। ਇਸ ਲਈ ਧਨਤੇਰਸ ਤੇ ਪਾਨ ਦੇ 5 ਪੱਤੇ ਲਿਆਓ ਅਤੇ ਮਾਂ ਲਕਸ਼ਮੀ ਨੂੰ ਅਰਪਿਤ ਕਰੋ। ਅਜਿਹਾ ਕਰਨ ਨਾਲ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋਵੇਗਾ। ਨਾਲ ਹੀ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੋਵੇਗਾ ਅਤੇ ਘਰ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ। ਨੰਬਰ 6, ਸਾਬੁਤ ਧਨੀਆ। ਇਸ ਪਾਵਨ ਦਿਨ ਧਨੀਆ ਖਰੀਦਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਅਜਿਹੇ ਵਿੱਚ ਧਨਤੇਰਸ ਤੇ ਲਗਭਗ 20 ਗ੍ਰਾਮ ਸਾਬੁਤ ਧਨੀਆ ਜ਼ਰੂਰ ਖਰੀਦ ਕੇ ਲਿਆਓ ਅਤੇ ਮਾਂ ਲਕਸ਼ਮੀ ਕੁਬੇਰ ਭਗਵਾਨ ਨੂੰ ਥੋੜਾ ਜਿਹਾ ਧਨੀਆ ਅਰਪਿਤ ਕਰੋ। ਉਸ ਵਿੱਚੋਂ ਥੋੜਾ ਧਨੀਆ ਆਪਣੇ ਧਨ ਸਥਾਨ ਤੇ ਰੱਖ ਦਿਓ। ਫਿਰ ਬਾਕੀ ਧਨੀਆ ਆਪਣੇ ਘਰ ਦੇ ਬਗੀਚੇ, ਖੇਤ ਜਾਂ ਫਿਰ ਗਮਲੇ ਵਿੱਚ ਬੀਜ ਦਿਓ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਧਨ ਆਗਮਨ ਦੇ ਮਾਰਗ ਖੁੱਲ ਸਕਦੇ ਹਨ, ਨਾਲ ਹੀ ਧਨ ਐਸ਼ਵਰਿਆ ਵਿੱਚ ਵਾਧਾ ਹੋ ਸਕਦਾ ਹੈ। ਨੰਬਰ 7, ਗੋਮਤੀ ਚੱਕਰ। ਗੋਮਤੀ ਚੱਕਰ ਮਾਂ ਲਕਸ਼ਮੀ ਨੂੰ ਬੇਹੱਦ ਪ੍ਰਿਯ ਹੈ। ਧਨਤੇਰਸ ਦੇ ਦਿਨ ਗੋਮਤੀ ਚੱਕਰ ਜ਼ਰੂਰ ਖਰੀਦ ਕੇ ਘਰ ਲਿਆਓ ਤੇ ਸ਼ਾਮ ਨੂੰ ਮਾਂ ਲਕਸ਼ਮੀ ਦੀ ਪੂਜਾ ਦੇ ਸਮੇਂ ਗੋਮਤੀ ਚੱਕਰ ਦੀ ਵੀ ਪੂਜਾ ਕਰੋ। ਇਸ ਦੇ ਬਾਅਦ ਇਸ ਨੂੰ ਧਨ ਦੀ ਤਿਜੋਰੀ ਵਿੱਚ ਰੱਖ ਦਿਓ। ਮਾਨਤਾ ਹੈ ਕਿ ਇਸ ਨਾਲ ਤੁਹਾਡਾ ਧਨ ਸਥਾਨ ਹਮੇਸ਼ਾ ਰੁਪਏ ਪੈਸਿਆਂ ਨਾਲ ਭਰਿਆ ਰਹਿੰਦਾ ਹੈ।
ਨੰਬਰ 8, ਲਕਸ਼ਮੀ ਚਰਨ ਲਿਆਓ ਖਰੀਦ ਕੇ। ਧਨਤੇਰਸ ਦੇ ਦਿਨ ਸ਼ੁਭ ਮਹੂਰਤ ਵਿੱਚ ਬਾਜ਼ਾਰ ਤੋਂ ਦੋ ਜੋੜੀ ਲਕਸ਼ਮੀ ਚਰਨ ਜ਼ਰੂਰ ਖਰੀਦ ਕੇ ਲਿਆਉਣੇ ਚਾਹੀਦੇ ਹਨ। ਇੱਕ ਚਰਨ ਮੁੱਖ ਦਵਾਰ ਤੇ ਅੰਦਰ ਦੀ ਤਰਫ ਆਉਂਦੇ ਹੋਏ ਲਗਾਉਣਾ ਚਾਹੀਦਾ ਹੈ ਤੇ ਦੂਜੇ ਚਰਨ ਪੂਜਾ ਦੇ ਸਥਾਨ ਵਿੱਚ ਅੰਦਰ ਆਉਂਦੇ ਹੋਏ ਲਗਾਉਣਾ ਚਾਹੀਦਾ ਹੈ। ਨਾਲ ਹੀ ਚਰਨ ਲਗਾਉਣ ਤੋਂ ਪਹਿਲਾਂ ਉਹਨਾਂ ਦੀ ਆਰਤੀ ਜ਼ਰੂਰ ਕਰ ਲਓ। ਚਰਨ ਲਗਾਉਣਾ ਧਨ ਆਗਮਨ ਦਾ ਸੂਚਕ ਮੰਨਿਆ ਜਾਂਦਾ ਹੈ। ਨੰਬਰ 9, ਝਾੜੂ ਖਰੀਦ ਕੇ ਲਿਆਓ। ਸ਼ਾਸਤਰਾਂ ਵਿੱਚ ਝਾੜੂ ਨੂੰ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਧਨਤੇਰਸ ਦੇ ਦਿਨ ਝਾੜੂ ਘਰ ਵਿੱਚ ਜ਼ਰੂਰ ਲਿਆਉਣੀ ਚਾਹੀਦੀ ਹੈ। ਨਾਲ ਹੀ ਧਿਆਨ ਰੱਖੋ ਕਿ ਝਾੜੂ ਕਿਤੋਂ ਟੁੱਟੀ ਝੜੀ ਨਾ ਹੋਵੇ ਅਤੇ ਝਾੜੂ ਨੂੰ ਪੈਰ ਵੀ ਨਹੀਂ ਲਗਾਉਣਾ ਚਾਹੀਦਾ। ਅਜਿਹਾ ਕਰਨ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਨੰਬਰ 10, ਲਕਸ਼ਮੀ ਗਣੇਸ਼ ਦੀ ਮੂਰਤੀ। ਧਨਤੇਰਸ ਦੇ ਦਿਨ ਸ਼ੁਭ ਮਹੂਰਤ ਤੇ ਲਕਸ਼ਮੀ ਗਣੇਸ਼ ਦੀ ਮੂਰਤੀ ਬਾਜ਼ਾਰ ਤੋਂ ਖਰੀਦ ਕੇ ਲਿਆਓ। ਮੂਰਤੀ ਖਰੀਦਦੇ ਸਮੇਂ ਇਹ ਧਿਆਨ ਰੱਖੋ ਕਿ ਮੂਰਤੀ ਖੰਡਿਤ ਨਾ ਹੋਵੇ, ਨਾਲ ਹੀ ਮੂਰਤੀ ਮੁਸਕਰਾਉਂਦੀ ਹੋਈ ਹੋਣੀ ਚਾਹੀਦੀ ਹੈ ਅਤੇ ਗਣੇਸ਼ ਜੀ ਦੀ ਮੂਰਤੀ ਅਜਿਹੀ ਲਿਆਓ ਜਿਸ ਵਿੱਚ ਉਹਨਾਂ ਦੀ ਸੁੰਡ ਖੱਬੇ ਪਾਸੇ ਮੁੜੀ ਹੋਈ ਹੋਵੇ। ਅਜਿਹੀ ਮੂਰਤੀ ਲਿਆਉਣ ਨਾਲ ਭਗਵਾਨ ਗਣੇਸ਼ ਦੀ ਕਿਰਪਾ ਸਦਾ ਤੁਹਾਡੇ ਤੇ ਬਣੀ ਰਹਿੰਦੀ ਹੈ। ਨੰਬਰ 11, ਪਿੱਤਲ ਦੇ ਬਰਤਨ। ਕਿਹਾ ਜਾਂਦਾ ਹੈ ਕਿ ਜਦੋਂ ਸਮੁੰਦਰ ਮੰਥਨ ਤੋਂ ਧਨਵੰਤਰੀ ਦੇਵ ਪ੍ਰਗਟ ਹੋਏ ਸਨ ਤਾਂ ਉਹਨਾਂ ਦੇ ਹੱਥਾਂ ਵਿੱਚ ਪਿੱਤਲ ਦੀ ਧਾਤ ਦਾ ਅੰਮ੍ਰਿਤ ਕਲਸ਼ ਸੀ। ਇਸ ਲਈ ਪਿੱਤਲ ਧਨਵੰਤਰੀ ਦੇਵ ਦੀ ਧਾਤ ਮੰਨੀ ਗਈ ਹੈ। ਅਜਿਹੇ ਵਿੱਚ ਧਨਤੇਰਸ ਦੇ ਦਿਨ ਪਿੱਤਲ ਦੀ ਧਾਤ ਜ਼ਰੂਰ ਖਰੀਦੋ। ਇਸ ਨਾਲ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ। ਨੰਬਰ 12, ਸ਼ੰਖ। ਸ਼ੰਖ ਨੂੰ ਸ਼ੁਭ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਧਨਤੇਰਸ ਦੇ ਦਿਨ ਸ਼ੰਖ ਖਰੀਦ ਕੇ ਉਸ ਦੀ ਪੂਜਾ ਕਰਨ ਨਾਲ ਘਰ ਵਿੱਚ ਧਨ ਧਾਨ ਦੀ ਵ੍ਰਿੱਧੀ ਹੁੰਦੀ ਹੈ। ਨਾਲ ਹੀ ਇਸ ਦਿਨ ਭਗਵਾਨ ਲਈ ਵਸਤਰ ਖਰੀਦਣਾ ਵੀ ਸ਼ੁਭ ਮੰਨਿਆ ਗਿਆ ਹੈ। ਨੰਬਰ 13, ਨਮਕ। ਦੱਸ ਦਈਏ ਕਿ ਝਾੜੂ ਨੂੰ ਮਾਂ ਲਕਸ਼ਮੀ ਦਾ ਸਰੂਪ ਮੰਨਿਆ ਗਿਆ ਹੈ, ਲੇਕਿਨ ਝਾੜੂ ਦੇ ਨਾਲ ਨਾਲ ਧਨਤੇਰਸ ਦੇ ਦਿਨ ਨਮਕ ਖਰੀਦਣਾ ਵੀ ਸ਼ੁਭ ਮੰਨਿਆ ਗਿਆ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਇਸ ਦਿਨ ਪੈਕੇਟ ਵਾਲਾ ਨਮਕ ਜ਼ਰੂਰ ਖਰੀਦ ਕੇ ਲਿਆਓ। ਇਸ ਦਿਨ ਨਮਕ ਖਰੀਦਣ ਨਾਲ ਘਰ ਵਿੱਚ ਸੁੱਖ ਸਮਰਿੱਧੀ ਦਾ ਵਾਸ ਹੁੰਦਾ ਹੈ ਅਤੇ ਵਿਅਕਤੀ ਦੇ ਜੀਵਨ ਵਿੱਚ ਕਦੇ ਵੀ ਆਰਥਿਕ ਤੰਗੀ ਨਹੀਂ ਰਹਿੰਦੀ।
ਕੁਝ ਨਮਕ ਦੇ ਉਪਾਅ। ਨੰਬਰ 1, ਧਨਤੇਰਸ ਦੇ ਦਿਨ ਨਮਕ ਖਰੀਦਣਾ ਬਹੁਤ ਸ਼ੁਭ ਫਲਦਾਈ ਮੰਨਿਆ ਗਿਆ ਹੈ। ਧਨਤੇਰਸ ਦੇ ਦਿਨ ਖਰੀਦਿਆ ਗਿਆ ਨਮਕ ਹੀ ਪੂਰਾ ਦਿਨ ਕਿਸੇ ਵੀ ਚੀਜ਼ ਵਿੱਚ ਇਸਤੇਮਾਲ ਕਰਨ ਨਾਲ ਵਿਅਕਤੀ ਦੇ ਧਨ ਵਿੱਚ ਵਾਧਾ ਹੁੰਦਾ ਹੈ ਅਤੇ ਧਨ ਵਿੱਚ ਬਰਕਤ ਹੁੰਦੀ ਹੈ। ਨੰਬਰ 2, ਘਰ ਦੀ ਪੂਰਬ ਅਤੇ ਉੱਤਰ ਦਿਸ਼ਾ ਦੇ ਕੋਨੇ ਵਿੱਚ ਥੋੜ੍ਹਾ ਜਿਹਾ ਨਮਕ ਇੱਕ ਕੱਚ ਦੀ ਕਟੋਰੀ ਵਿੱਚ ਰੱਖਣ ਨਾਲ ਘਰ ਦੀ ਦਰਿੱਦਰਤਾ ਦੂਰ ਹੁੰਦੀ ਹੈ। ਇੰਨਾ ਹੀ ਨਹੀਂ, ਧਨ ਆਗਮਨ ਦੇ ਨਵੇਂ ਰਸਤੇ ਖੁੱਲ੍ਹਦੇ ਹਨ। ਨੰਬਰ 3, ਇਸ ਦਿਨ ਖਾਸ ਤੌਰ ਤੇ ਘਰ ਵਿੱਚ ਨਮਕ ਦੇ ਪਾਣੀ ਦਾ ਹੀ ਪੋਚਾ ਲਗਾਉਣਾ ਚਾਹੀਦਾ ਹੈ, ਜਿਸ ਨਾਲ ਵਿਸ਼ੇਸ਼ ਲਾਭ ਹੁੰਦਾ ਹੈ। ਇਸ ਨਾਲ ਘਰ ਦੀ ਨਕਾਰਾਤਮਕਤਾ ਦੂਰ ਹੁੰਦੀ ਹੈ ਅਤੇ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਨੰਬਰ 4, ਜੇਕਰ ਪਤੀ ਪਤਨੀ ਦੇ ਰਿਸ਼ਤਿਆਂ ਵਿੱਚ ਖਟਾਸ ਬਣੀ ਹੋਈ ਹੈ ਤਾਂ ਧਨਤੇਰਸ ਦੇ ਦਿਨ ਰਾਤ ਵਿੱਚ ਸੇਂਧਾ ਨਮਕ ਜਾਂ ਸਾਬੁਤ ਨਮਕ ਦਾ ਇੱਕ ਟੁਕੜਾ ਬੈੱਡਰੂਮ ਵਿੱਚ ਰੱਖ ਕੇ ਸੋ ਜਾਓ। ਇਸ ਨਾਲ ਪਤੀ ਪਤਨੀ ਦੇ ਵਿੱਚ ਪਿਆਰ ਵੱਧਦਾ ਹੈ। ਨੰਬਰ 5, ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਨਮਕ ਸ਼ੁੱਕਰ ਅਤੇ ਚੰਦਰ ਦਾ ਪ੍ਰਤੀਨਿਧਿਤਵ ਕਰਦਾ ਹੈ। ਅਜਿਹੇ ਵਿੱਚ ਨਮਕ ਕਦੇ ਵੀ ਲੋਹੇ ਜਾਂ ਫਿਰ ਸਟੀਲ ਦੇ ਬਰਤਨ ਵਿੱਚ ਨਾ ਰੱਖੋ। ਅਜਿਹਾ ਕਰਨ ਨਾਲ ਚੰਦਰ ਅਤੇ ਸ਼ਨੀ ਮਿਲ ਕੇ ਪਰਿਵਾਰ ਦੇ ਮੈਂਬਰਾਂ ਤੇ ਨਕਾਰਾਤਮਕ ਪ੍ਰਭਾਵ ਪਾਉਂਦੇ ਹਨ। ਕਹਿੰਦੇ ਹਨ ਕਿ ਨਮਕ ਨੂੰ ਕੱਚ ਦੇ ਡੱਬੇ ਵਿੱਚ ਹੀ ਰੱਖਣਾ ਚਾਹੀਦਾ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।